ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Raju kanakwalia YouTube channel ਤੇ Raju kanakwalia Facebook page ਤੇ। ਸੋ ਦੋਸਤੋ, ਜੋ ਤੁਸੀਂ ਇਹ ਬੱਚਿਆਂ ਨੂੰ ਦੇਖ ਰਹੇ ਹੋ ਤੇ ਨਾਲ ਕੋਚ ਸਾਹਿਬਾਨ ਨੂੰ ਦੇਖ ਰਹੇ ਹੋ, ਤਾਂ ਇਹ ਪਿੰਡ ਕਣਕਵਾਲ ਭੰਗੂਆਂ ਤੋਂ ਫੌਜੀ ਸਾਹਿਬਾਨ ਨੇ ਜੋ ਬਾਰਡਰ ਦੇ ਉੱਤੇ ਸੇਵਾ ਕਰਦੇ ਨੇ। ਜਦੋਂ ਵੀ ਛੁੱਟੀ ਆਉਂਦੇ ਨੇ ਤਾਂ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਉਣਾ ਜਾਂ ਬੱਚਿਆਂ ਨੂੰ ਟ੍ਰੇਨਿੰਗ ਦੇਣੀ, ਇੱਦਾਂ ਦੇ ਕੰਮ ਕਰਦੇ ਰਹਿੰਦੇ ਨੇ। ਇਹ ਬਾਈ ਗੁਰਦੀਪ ਸਿੰਘ ਚੌਹਾਨ ਨੇ ਕਣਕਵਾਲ ਭੰਗੂਆਂ ਤੋਂ। ਸੋ ਕੈਂਪ ਲਗਾਇਆ ਹੋਇਆ ਜੀ ਇਹਨਾਂ ਨੇ, ਕਬੱਡੀ ਕੈਂਪ ਤੇ ਕਬੱਡੀ ਕੈਂਪ ਹੈ ਤੇ ਨਾਲ ਫਿਜ਼ੀਕਲ ਫਿਟਨੈਸ ਕੈਂਪ ਹੈ। ਪਿੰਡ ਕਣਕਵਾਲ ਭੰਗੂਆਂ ਦੇ ਸਟੇਡੀਅਮ ਦੇ ਵਿੱਚ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਹੁਣ। ਤੇ ਬਹੁਤ ਹੀ ਸੋਹਣਾ ਉਪਰਾਲਾ ਬਾਈ, ਕੋਈ ਟਾਈਮ ਕੱਢਣਾ ਕਿਸੇ ਨੇ ਆਪਦੇ ਛੁੱਟੀਆਂ ਦੇ ਵਿੱਚੋਂ ਹੈ ਨਾ, ਤੇ ਆਪਦੇ ਜ਼ਰੂਰੀ ਕੰਮਾਂ ਦੇ ਵਿੱਚੋਂ, ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿਸੇ ਵਾਸਤੇ। ਤੇ ਕੋਈ ਵੀ ਲੋਭ ਲਾਲਚ ਤੋਂ ਬਿਨਾਂ ਇਹ ਸੇਵਾ ਕਰ ਰਹੇ ਨੇ। ਇਹ ਗਰਾਊਂਡ ਹੈ ਜੀ ਪਿੰਡ ਦੀ। ਸੋ ਇੱਥੇ ਬਹੁਤ ਵਧੀਆ ਇਹਨਾਂ ਨੇ ਬਣਾਈ ਹੋਈ ਹੈ, ਵਾਹ ਵੂਹ ਕੇ ਗੁੱਡ ਵਗੈਰਾ ਕਰਕੇ, ਤੇ ਇੱਥੇ ਇਹ ਟ੍ਰੇਨਿੰਗ ਕਰਵਾਉਂਦੇ ਨੇ। ਸੋ ਬਹੁਤ ਵਧੀਆ ਕੰਮ ਹੈ ਵੀਰ ਦਾ ਇਹ, ਸਲੂਟ ਹੈ ਵੀਰ ਨੂੰ, ਗੁਰਦੀਪ ਸਿੰਘ ਚੌਹਾਨ। ਤੇ ਨੌਜਵਾਨ ਏਕਤਾ ਕਲੱਬ ਹੈ ਜੋ ਪੂਰੇ ਸਾਰੇ ਮੁੰਡੇ ਨੇ, ਜੋ ਮਨਜੋਤ ਹੋਰੀ ਨੇ, ਸਿਕੰਦਰ, ਬਿੱਟੂ, ਮਨਜੀਤ, ਆਪਣੇ ਸਾਰੇ ਜਿੰਨੇ ਵੀ ਪਿਆਰੀ ਹੋਰੀ ਹੈਗੇ ਨੇ, ਸਾਰੇ ਮੁੰਡੇ ਨੌਜਵਾਨ ਏਕਤਾ ਕਲੱਬ ਵਾਲੇ। ਬਹੁਤ ਹੀ ਸੋਹਣਾ ਉਪਰਾਲਾ ਵੀਰਾਂ ਦਾ ਇਹ, ਜੋ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਸੋ ਚੇਟਕ ਲਾ ਰਹੇ ਨੇ ਇਹਨਾਂ ਨੂੰ ਵੀ ਆਪਦਾ ਸਰੀਰ ਬਣਾਉਣ, ਫਿਜ਼ੀਕਲ ਫਿਟਨੈਸ ਕਰਨ, ਅੱਗੇ ਜਾ ਕੇ ਆਰਮੀ ਦੇ ਵਿੱਚ ਕਿਸੇ ਨੇ ਭਰਤੀ ਹੋਣਾ, ਕਿਸੇ ਨੇ ਪੁਲਿਸ ਦੇ ਵਿੱਚ ਭਰਤੀ ਹੋਣਾ, ਤਾਂ ਇਹ ਚੀਜ਼ਾਂ ਅੱਗੇ ਕੰਮ ਆਉਣ ਬੱਚਿਆਂ ਦੇ। ਸੋ ਬਹੁਤ ਵਧੀਆ ਉਪਰਾਲਾ ਵੀਰਾਂ ਦਾ, ਸਲੂਟ ਹੈ ਇਹਨਾਂ ਨੂੰ। ਸੋ ਕੈਂਪ ਦੇ ਨਾਲ ਨਾਲ, ਟ੍ਰੇਨਿੰਗ ਦੇ ਨਾਲ ਨਾਲ ਇਹ ਰੋਜ਼ ਦੀ ਰੋਜ਼ ਰੀਫਰੈਸ਼ਮੈਂਟ ਦੀ ਜੋ ਉਹ ਵੀ ਦਿੰਦੇ ਨੇ, ਕੇਲੇ ਵਗੈਰਾ ਜਾਂ ਕੁਛ ਵੀ ਹੈ ਖਾਣ ਨੂੰ, ਹੈ ਨਾ। ਤੇ ਜੋ ਅੱਜ ਦੀ ਸੇਵਾ ਸੀਗੀ ਉਹ ਸਾਡੇ ਪਿੰਡ ਦੀ ਟੀਮ ਹੈ, ਟੀਮ ਆਗਾਜ਼ ਸਮਾਜ ਸੇਵੀ ਗਰੁੱਪ ਕਣਕਵਾਲ ਭੰਗੂਆਂ ਵੱਲੋਂ ਜੋ ਕੇਲਿਆਂ ਦੀ ਸੇਵਾ ਜੋ ਅੱਜ ਕੀਤੀ ਗਈ ਹੈ ਜੀ। ਸੋ ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ ਜੋ ਹਰ ਦਿਨ ਫੌਜੀ ਵੀਰ ਨੇ ਨਾਲ ਜੁੜੇ ਹੋਏ ਨੇ, ਉਹ ਵੀ ਸੇਵਾ ਕਰਦੇ ਨੇ ਇੱਕ ਇੱਕ ਦਿਨ, ਹੈ ਨਾ। ਸੋ ਜਿੰਨੇ ਵੀ ਵੀਰ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ, ਸੋ ਇਹਨਾਂ ਨੂੰ ਹੌਸਲਾ ਹੋਵੇ ਅਤੇ ਨਾਲ ਹੋਰ ਵੱਧ ਤੋਂ ਵੱਧ ਜੁੜਨ, ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਿਆ ਜਾਵੇ। ਸੋ ਇੰਨੀ ਕੁ ਬੇਨਤੀ ਹੈ ਜੀ ਸਾਡੀ ਵੀ, ਵੀ ਪਿੰਡ ਦੇ ਜੋ ਪਤਵੰਤੇ ਸੱਜਣ ਨੇ ਜਾਂ ਕੋਈ ਵੀ ਸਮਾਜ ਸੇਵੀ ਜਾਂ ਕੋਈ ਵੀ ਗਰੁੱਪ ਨੇ ਨਾ, ਵੀ ਉਹ ਇੱਦਾਂ ਬੱਚਿਆਂ ਦਾ ਸਾਥ ਦੇਣ। ਕੋਈ ਵੀ ਚੀਜ਼ ਦੀ ਲੋੜ ਹੈ, ਰਿਫਰੈਸ਼ਮੈਂਟ ਦੀ ਲੋੜ ਹੈ, ਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਇਹਦੇ ਵਿੱਚ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂ ਵੀ ਪਿਆਰੇ ਵਿਦਿਆਰਥੀਓ, ਬੱਚਿਓ ਤੇ ਖਿਡਾਰੀਓ, ਇਸ ਟਾਈਮ ਤੁਸੀਂ ਖਿਡਾਰੀ ਹੋ ਵੈਸੇ। ਵੈਸੇ ਨੌਜਵਾਨ ਏਕਤਾ ਕਲੱਬ ਪਿੰਡ ਕਣਕਵਾਲ ਭੰਗੂਆਂ ਵੱਲੋਂ ਜੋ ਤੁਹਾਡੇ ਲਈ ਇਹ fitness camp ਹੈ ਜਿਹੜਾ ਪਿਛਲੇ 15-20 ਦਿਨਾਂ ਤੋਂ ਲਗਾਇਆ ਜਾ ਰਿਹਾ ਹੈ ਤੇ ਬੜਾ ਸ਼ਲਾਘਾਯੋਗ ਕਦਮ ਹੈ ਇਹ, ਕਿਉਂਕਿ ਜਿਹਦੇ ਵਿੱਚ ਤੁਹਾਨੂੰ ਸਿਹਤ ਪ੍ਰਤੀ, ਆਉਣ ਵਾਲੇ ਟਾਈਮ ਪ੍ਰਤੀ, ਫਿਟਨੈਸ ਪ੍ਰਤੀ, ਠੀਕ ਹੈ, ਜਾਂ ਆਰਮੀ ਦੇ ਕੀ ਰੂਲਸ ਨੇ, ਕਿਵੇਂ ਉਹਦੀ ਟ੍ਰੇਨਿੰਗ ਹੁੰਦੀ ਹੈ, ਲਗਭਗ ਲਗਭਗ ਤੁਹਾਨੂੰ ਉਹਦੀ ਟ੍ਰੇਨਿੰਗ ਹੈ ਜਿਹੜੀ ਉਹ ਫੌਜੀ ਸਾਹਿਬਾਨਾਂ ਵੱਲੋਂ ਦਿੱਤੀ ਜਾ ਰਹੀ ਹੈ, ਠੀਕ ਹੈ। ਤੇ ਆਪਣੇ ਪਿੰਡ ਦੇ ਨੌਜਵਾਨ ਵੀਰ ਤੁਹਾਡੇ ਸਾਹਮਣੇ ਜਿਨ੍ਹਾਂ ਤੁਸੀਂ ਦੇਖ ਰਹੇ ਹੋ, ਤੁਹਾਡੇ ਗੁਰੂ ਨੇ ਇਹ, ਠੀਕ ਹੈ, ਜਿਹੜੇ ਤੁਹਾਨੂੰ ਇਹ ਚੀਜ਼ ਦੀ ਟ੍ਰੇਨਿੰਗ ਦੇ ਰਹੇ ਨੇਗੇ। ਆਪਣੇ ਪਿੰਡ ਦੇ ਵਿੱਚ ਇਹ ਕੈਂਪ ਸਵੇਰੇ ਤੇ ਸ਼ਾਮ ਦੋਨੇ ਟਾਈਮ ਚੱਲ ਰਿਹਾ ਤੇ ਇਹਦੇ ਵਿੱਚ ਤੁਹਾਨੂੰ ਇਹਨਾਂ ਵੱਲੋਂ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ, ਠੀਕ ਹੈ, ਤੇ ਖਿਡਾਇਆ ਵੀ ਜਾਂਦਾ ਹੈ। ਇਸ ਲੜੀ ਦੇ ਤਹਿਤ ਅੱਜ ਆਗਾਜ਼ ਵੈਲਫੇਅਰ ਕਲੱਬ ਵੱਲੋਂ ਤੁਹਾਨੂੰ ਮਤਲਬ ਕੇਲਿਆਂ ਦੀ ਜੋ ਰਿਫਰੈਸ਼ਮੈਂਟ ਆ ਉਹ ਦਿੱਤੀ ਜਾ ਰਹੀ ਹੈ, ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੋੜ ਪੈਂਦੀ ਹੈ, ਅਸੀਂ ਬੇਨਤੀ ਕਰਦੇ ਹਾਂ ਬਾਈ ਹੋਰਾਂ ਨੂੰ ਵੀ ਜੇ ਕਿਸੇ ਵੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਸਾਡੇ ਉਹ ਸਿਰ ਮੱਥੇ ਹੈ। ਇਹਨਾਂ ਨੇ ਗੱਲ ਰੱਖੀ ਸੀ, ਕਹਿੰਦੇ ਵੀ ਪਾਣੀ ਦੀ ਸਮੱਸਿਆ ਹੈਗੀ ਆ। ਸਾਰਿਆਂ ਨੂੰ ਪਾਣੀ ਦੀ ਸਮੱਸਿਆ ਹੈ ਨਾ, ਵੀ ਪਾਣੀ ਦੀ ਸਮੱਸਿਆ ਹੈ, ਉਹ ਗੱਲਬਾਤ ਪ੍ਰਧਾਨ ਜੀ ਕਰ ਰਹੇ ਨੇਗੇ, ਠੀਕ ਹੈ, ਜਾਂ ਜਿੰਨੇ ਵੀ ਅਸੀਂ ਹੈਗੇ ਆ ਕਲੱਬ ਦੇ ਮੈਂਬਰ ਉਹ ਕਰ ਰਹੇ ਆ, ਪੰਚਾਇਤ ਕੋਲੇ ਗੱਲਬਾਤ ਰੱਖਾਂਗੇ ਤੁਹਾਡੇ ਮਾਧਿਅਮ ਦੇ ਰੂਬਰੂ, ਠੀਕ ਹੈ, ਵੀ ਪੰਚਾਇਤ ਜੇਕਰ ਕੋਈ ਹੱਲ ਕਰਦੀ ਹੈ ਤਾਂ ਵਧੀਆ ਹੈ, ਨਹੀਂ ਅਦਰਵਾਈਜ਼ ਕੋਈ ਨਾ ਕੋਈ ਆਪਾਂ ਰਲ ਮਿਲ ਕੇ ਸਾਰੇ ਕਰਾਂਗੇ ਕੰਮ ਇਹ ਚੀਜ਼ ਦਾ, ਠੀਕ ਹੈ। ਤਾਂ ਸਾਡੇ ਵੱਲੋਂ ਤੁਹਾਨੂੰ ਇਹੀ ਬੇਨਤੀ ਹੈ ਵੀ ਜੇਕਰ ਆਪਾਂ ਨੇ ਆਪਦੀ ਜਵਾਨੀ ਨੂੰ ਸਾਂਭ ਕੇ ਰੱਖਣਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਹੈ, ਤਾਂ ਆਪਾਂ ਨੂੰ ਗਰਾਊਂਡ ਦਾ ਮੱਥਾ ਤਾਂ ਚੁੰਮਣਾ ਪਊਗਾ, ਠੀਕ ਹੈ ਨਾ। ਗਰਾਊਂਡ ਦੇ ਵਿੱਚ ਆਉਣਾ ਪਊ ਸਵੇਰੇ ਸ਼ਾਮ, ਤਾਂ ਸਿਹਤ ਬਣਾ ਕੇ ਰੱਖੋ, ਤੰਦਰੁਸਤ ਰਹੋਗੇ ਤਾਂ ਵਧੀਆ ਰਹੋਗੇ, ਠੀਕ ਹੈ। ਤੰਦਰੁਸਤੀ ਹੈ ਜਿਹੜੀ ਉਹ ਜੀਵਨ ਦਾ ਆਧਾਰ ਹੈ, ਤੰਦਰੁਸਤੀ ਤੋਂ ਬਿਨਾਂ ਕੁਝ ਨਹੀਂ। ਉਹ ਲੋਕ ਨੇ ਜਿਹੜੇ ਦਵਾਈਆਂ ਖਾਂਦੇ ਨੇ, ਉਹਨੂੰ ਪੁੱਛ ਕੇ ਦੇਖੋ ਵੀ ਉਹਨਾਂ ਦਾ ਕੀ ਬੁਰਾ ਹਾਲ ਹੈ। ਕਿਸੇ ਸਿਆਣੇ ਬੰਦੇ ਨੇ ਕਿਹਾ ਸੀਗਾ, ਕਹਿੰਦਾ ਵੀ ਜੇਕਰ ਤੁਸੀਂ ਭੋਜਨ ਨੂੰ ਦਵਾਈ ਵਾਂਗ ਖਾਂਦੇ ਹੋ, ਠੀਕ ਹੈ, ਤਾਂ ਠੀਕ ਹੈ, ਨਹੀਂ ਫਿਰ ਤੁਹਾਨੂੰ ਦਵਾਈ ਭੋਜਨ ਵਾਂਗ ਖਾਣੀ ਪਊਗੀ।
ਤਾਂ ਇਸੇ ਤਰ੍ਹਾਂ ਹੀ ਤੁਸੀਂ ਵੀ ਕੀ ਹੈ, ਆਪਦੀ ਫਿਟਨੈਸ ਨੂੰ ਜੇਕਰ ਬਰਕਰਾਰ ਰੱਖੋਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਤੰਦਰੁਸਤ ਰਹੋਗੇ। ਹੁਣ ਤੁਹਾਡੇ ਵਿੱਚ ਊਰਜਾ ਹੈ, ਐਨਰਜੀ ਹੈ, ਸਾਰਾ ਕੁਝ ਹੈਗਾ। ਇਹਨੂੰ ਹੋਰ ਕੰਮਾਂ ਦੀ ਬਜਾਏ ਇੱਧਰ ਲਾਓ, ਗਰਾਊਂਡ ਦੇ ਵਿੱਚ ਲਾਓ, ਇਹ ਚੀਜ਼ ਦੇ ਵਿੱਚ ਲਾਓ, ਤਾਂ ਕਿ ਮਤਲਬ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪਿੰਡ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਸੂਬੇ ਦਾ ਜਿਹੜਾ ਨਾਮ ਹੈ, ਤੁਹਾਡੇ ਵਿੱਚੋਂ ਕੋਈ ਬੱਚਾ, ਜੇ ਇੱਕ ਬੱਚੇ ਨੇ ਵੀ ਰੌਸ਼ਨ ਕਰਤਾ ਹੈ, ਸਮਝ ਲਓ ਵੀ ਆਪਣੇ ਸਾਰਿਆਂ ਦੀ ਮਿਹਨਤ ਹੈ ਜਿਹੜੀ ਉਹ ਸਫਲ ਹੋ ਗਈ। ਠੀਕ ਹੈ ਨਾ? ਹੁਣ ਦੋ ਚਾਰ ਗੱਲਾਂ ਤੁਹਾਡੇ ਨਾਲ ਆਪਣੇ ਡਾਕਟਰ ਰਾਮ ਕੁਮਾਰ ਜੀ ਉਹ ਵੀ ਸਾਂਝੀਆਂ ਕਰਨਗੇ। ਹਾਂਜੀ।
ਵੈਸੇ ਤਾਂ ਮਾਸਟਰ ਜੀ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਮੈਂ ਬੇਟਾ ਇੱਕੋ ਗੱਲ ਕਹਿਣਾ, ਤੁਹਾਡੀ ਜਿਹੜੀ ਐਨਰਜੀ ਹੈ ਉਹਨੂੰ ਤੁਸੀਂ ਇੱਥੇ ਹੀ ਵੇਸਟ ਕਰਨਾ, ਜਿਹੜੀ ਤੁਹਾਡੀ ਤਾਕਤ ਹੈ। ਜਿਹੜਾ ਆਪਣਾ ਮੋਬਾਈਲ ਹੈ ਉਹ ਜਦੋਂ ਤੁਸੀਂ ਉਹਨੂੰ ਆਨਲਾਈਨ ਕਰ ਲਿਆ, ਨੈੱਟ ਉਹਦਾ ਖੁੱਲ੍ਹਿਆ, ਬੰਦ ਹੀ ਨਹੀਂ ਕਰਦੇ ਕਾਫੀ ਤਾਂ। ਜਦੋਂ ਨੈੱਟ ਖੁੱਲ੍ਹ ਗਿਆ ਤੁਹਾਨੂੰ ਕਾਫੀ ਹੋਰ ਫਿਕਰ ਪੈ ਜਾਣਗੇ ਜਿਹਦਾ ਕੋਈ ਮਤਲਬ ਨਹੀਂ। ਹੁਣ ਤੁਹਾਨੂੰ ਕੰਮ ਦਾ ਉਰੋਂ ਜਾਓਗੇ, ਨਹਾਉਣ ਦਾ, ਧੋਣ ਦਾ ਸਾਰਾ ਇੱਥੇ ਵੀ ਸਵੇਰੇ ਜਦੋਂ ਆਪਾਂ ਅੱਧਾ ਪੌਣਾ ਘੰਟਾ, ਐਕਸਪਰਟ ਬੰਦਿਆਂ ਨੇ ਦੱਸਿਆ ਵੀ ਮੋਬਾਈਲ ਤੁਸੀਂ ਸਵੇਰੇ ਜਦੋਂ 1 ਘੰਟਾ ਤੁਸੀਂ ਮੋਬਾਈਲ ਵਰਤ ਲਿਆ ਤਾਂ ਤੁਸੀਂ ਐ ਮੰਨ ਲਓ ਵੀ 7-8 ਘੰਟੇ ਪ੍ਰੈਕਟਿਸ ਕਰ ਲਈ, ਇੰਨਾ ਥੱਕ ਜਾਣਾ ਤੁਸੀਂ। ਮੋਬਾਈਲ ਘੱਟ ਤੋਂ ਘੱਟ ਵਰਤਣਾ, ਉਹ 'ਚ ਕੁਛ ਨਹੀਂ, ਉਹੀ ਗੱਲਾਂ ਉਰਦ ਗੁਰਦ, ਉਹਦਾ ਨਾਲ ਆਪਣੇ ਨਾਲ ਕੋਈ ਮਤਲਬ ਵਾਲੀ ਕੋਈ ਗੱਲ ਨਹੀਂ। ਜੇ ਦੇਖਣਾ ਜਿੱਥੇ ਦੇਖਣ ਯੋਗ ਗੱਲਾਂ ਨੇ ਮੋਬਾਈਲ ਦੀਆਂ, ਉਹ ਤੁਸੀਂ ਜਿਵੇਂ ਅੱਧਾ ਘੰਟਾ ਟਾਈਮ ਰੱਖ ਲਓ ਵੀ ਫਲਾਣੇ ਟਾਈਮ ਆਪਾਂ ਖੋਲ੍ਹਣਾ, ਸਵੇਰੇ ਖੋਲ੍ਹਣਾ, ਉਹਨੂੰ ਬੰਦ ਜ਼ਰੂਰ ਕਰਿਆ ਕਰੋ ਨੈੱਟ ਨੂੰ, ਕਿਉਂਕਿ ਫਿਰ ਤੁਹਾਨੂੰ ਹੋਰ ਫਿਕਰ ਪੈ ਜਾਂਦੇ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ। ਤੇ ਇਸ ਕਰਕੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਪਿੰਡ ਦਾ ਨਾਂ ਰੋਸ਼ਨ ਕਰੋਗੇ, ਸਾਨੂੰ ਤੁਹਾਥੋਂ ਉਮੀਦ ਹੈ, ਨਸ਼ਿਆਂ ਤੋਂ ਦੂਰ ਰਹੋਗੇ। ਜੇ ਕੋਈ ਹੋਰ ਵੀ ਮਾੜਾ ਮੋਟਾ ਨਸ਼ੇ ਪੱਤੇ ਕਰਦਾ ਤਾਂ ਉਹਨੂੰ ਕਹੋ ਉੱਥੇ ਆ, ਆਪਾਂ ਉੱਥੇ ਕਰਦੇ ਹਾਂ। ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿਓ, ਜਿਵੇਂ ਤੁਹਾਡੇ ਸਰ ਕਹਿੰਦੇ ਨੇ, ਤੁਹਾਡੇ ਗੁਰੂ ਨੇ, ਉਹਨਾਂ ਦੇ ਤਰ੍ਹਾਂ ਮੰਨੋ। ਅਸੀਂ ਸਾਰੇ ਤੁਹਾਥੋਂ, ਤੁਹਾਡੇ 'ਚ ਅਸੀਂ ਜਿਹੜਾ ਅਸੀਂ ਨਹੀਂ ਕਰ ਸਕੇ ਤੁਹਾਡੇ 'ਚ ਦੇਖਦੇ ਹਾਂ ਅਸੀਂ ਵੀ ਉਹ ਕਰਨਗੇ। ਕਿਉਂਕਿ ਹੁਣ ਜਦੋਂ ਦੇਖਦੇ ਹਾਂ ਫਲਾਣਾ ਖਿਡਾਰੀ, ਫਲਾਣੇ ਇੰਨੇ ਮੁੰਡੇ ਇੱਕ ਪਰਿਵਾਰ ਦੇ ਭਰਤੀ ਹੋ ਗਏ, ਹੋ ਗਏ, ਹੁਣ ਆਪਾਂ ਮੋਬਾਈਲ ਤੇ ਉਹ ਦੇਖਦੇ ਹਾਂ, ਅਸੀਂ ਕਹਿੰਦੇ ਹਾਂ ਵੀ ਕੱਲ੍ਹ ਨੂੰ ਅਸੀਂ ਕਹੀਏ ਵੀ ਆਹ ਮੁੰਡੇ ਨੂੰ ਅਸੀਂ ਸਨਮਾਨ ਕਰ ਰਹੇ ਹਾਂ, ਉਹ ਨੇ। ਬਸ ਅਸੀਂ ਤਾਂ ਆਹੀ ਤੁਹਾਥੋਂ ਰੱਖਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਹੀ ਬਰਕਰਾਰ ਰੱਖਣਾ ਇਹਨੂੰ। ਜਿੱਥੇ ਲੋੜ ਆ ਪਾਣੀ ਦਾ ਇੰਤਜ਼ਾਮ, ਨਹਾਉਣ ਧੋਣ ਦਾ ਤੁਹਾਡੇ ਪਾਸ ਇਹ ਕਰ ਦਾਂਗੇ ਅਸੀਂ, ਹੋਰ ਨਹੀਂ ਗੁਰੂ ਤਾਂ ਅਸੀਂ ਆਪੇ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਇਹਦਾ ਤੁਸੀਂ ਫਿਕਰ ਨਾ ਮੰਨੋ। ਤੇ ਬਾਕੀ ਇਹਨਾਂ ਦਾ ਪੂਰਾ ਜਿੰਨਾ ਲਾਹਾ ਲਿਆ ਜਾਂਦਾ ਹੈ, ਓਨਾ ਲਓ, ਆਪਣਾ ਟਾਈਮ ਚੋਂ ਟਾਈਮ ਕੱਢ ਕੇ ਆਓ, ਇੱਕ ਨਾਲ ਇੱਕ ਹੋਰ ਲੈ ਕੇ ਆਇਆ ਕਰੋ, ਕਿਉਂਕਿ ਐਂ ਲੜੀ ਕਿ ਪਹਿਲਾਂ 10 ਤੀ, 10 ਤੋਂ 20, 20 ਤੋਂ 50, ਹੁਣ ਤੁਸੀਂ 60-65 ਜਾਣੇ ਕੁਛ, ਚਲੋ ਅੱਗੇ 80-90 ਦੀ ਵੀ ਕਹਿੰਦੇ ਗਿਣਤੀ ਹੋ ਜਾਂਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਬਾਈ, ਅੱਜ ਦੀ ਜਿਹੜੀ ਆਪਣੀ ਰੀਫਰੈਸ਼ਮੈਂਟ ਆ ਗਈ ਕੇਲਿਆਂ ਦੀ, ਅੱਜ ਦੀ ਸੇਵਾ ਟੀਮ ਆਗਾਜ਼ ਵੱਲੋਂ ਦਿੱਤੀ ਜਾ ਰਹੀ ਹੈਗੀ। ਬਹੁਤ ਰਿਣੀ ਆਂ ਆਪਾਂ ਇਹਨਾਂ ਦੇ, ਆਪਣੇ ਪਿੰਡ ਦੇ ਹਰ ਕੰਮ 'ਚ ਸਭ ਤੋਂ ਅੱਗੇ ਟੀਮ ਆਉਂਦੀ ਹੈਗੀ। ਆਪਾਂ ਵੀ ਦੇਖਦੇ ਹਾਂ ਨਾ, ਪਿਛਲੇ 1.5-2 ਸਾਲ ਤੋਂ ਟੀਮ ਗਤੀਵਿਧੀਆਂ ਚੱਲ ਰਹੀ ਆ, ਕੰਟੀਨਿਊ ਚੱਲ ਰਹੀ ਹੈ, ਐਵੇਂ ਨਹੀਂ ਹੈ ਕੋਈ ਗੈਪ ਦੌਰਾਨ, ਲਗਾਤਾਰ ਹਰ ਮਹੀਨੇ 15 ਦਿਨਾਂ ਬਾਅਦ, 7 ਦਿਨਾਂ ਬਾਅਦ, ਜਦੋਂ ਵੀ ਕੋਈ ਆਉਂਦਾ ਕੰਮ, ਵੱਧ ਚੜ੍ਹ ਕੇ ਚੱਲਦੇ ਨੇ, ਇਕਜੁੱਟ ਹੋ ਕੇ ਚੱਲਦੇ ਨੇ। ਆਪਾਂ ਨੂੰ ਵੀ ਜ਼ਰੂਰਤ ਹੈ ਕਿ ਇਹਨਾਂ ਦਾ ਸਾਥ ਦਈਏ, ਆਪਾਂ ਵੀ ਇਹਨਾਂ ਨਕਸ਼ੇ ਕਦਮਾਂ 'ਤੇ ਚੱਲੀਏ।
ਇਹਨਾਂ ਦੀ ਹਿਸਟਰੀ ਜਾਣੀਏ, ਬਹੁਤ ਅੱਛੇ ਨੇਗੇ ਇਹ, ਬਹੁਤ ਵਧੀਆ ਨੇਗੇ, ਬਹੁਤ ਚੰਗੀ ਸੋਚ ਰੱਖਦੇ ਨੇ। ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰੀਏ ਆਪਾਂ ਵੀ, ਠੀਕ ਆ। ਬਾਕੀ ਆਪਦਾ ਗਰਾਊਂਡ ਆ ਜਿਹੜਾ ਤੁਹਾਨੂੰ ਪਤਾ ਹੀ ਆ, ਦੋ ਟਾਈਮ ਸਵੇਰੇ, ਇੱਕ ਟਾਈਮ ਸਵੇਰੇ, ਇੱਕ ਟਾਈਮ ਸ਼ਾਮ ਨੂੰ ਆਪਦਾ ਆਉਣਾ। ਅੱਜ ਆਪਣੀ ਜਿਹੜੀ ਉਹ ਹੈਗੀ ਸੇਵਾ ਹੈਗੀ, ਟੀਮ ਆਗਾਜ਼ ਵੱਲੋਂ ਕੀਤੀ ਜਾ ਰਹੀ ਆ। ਟੀਮ ਆਗਾਜ਼ ਲਈ ਆਪਾਂ ਸਾਰਿਆਂ ਨੇ ਮਿਲ ਕੇ ਜੈਕਾਰਾ ਲਾਵਾਂਗੇ। ਇਹਨਾਂ ਦਾ ਪਿਆਰ ਆਪਸ 'ਚ ਐਵੇਂ ਬਣਿਆ ਰਹੇ ਤੇ ਐਵੇਂ ਆਪਦੇ ਕੰਮ ਇਹ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਦੇ ਰਹਿਣ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਧੰਨਵਾਦ।